ਇਹ ਚੜਦੇ ਵੀ ਨਹੀਂ ਹੈਗੇ। ਚਲੋ ਪਟਿਆਲਾ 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 ਆਇਆ ਪਟਿਆਲਾ। ਆਦੇ ਸੀਟਾਂ ਖਾਲੀ ਪਈਆਂ ਨੇ।
ਇਹਦਾ ਰਾਣਾ ਰੋਡਵੇਜ਼ ਹੈ।
ਖੜ ਜਾਣ ਤੋਂ ਗੁੜੀਆ, ਗੱਡੀ ਖੜ ਜਾਣ ਤੋਂ।
ਬਾਬੂ ਜੀ, ਕੁਝ ਪ੍ਰਾਈਵੇਟ ਕਿਲੋਮੀਟਰ ਦੀਆਂ ਬੱਸਾਂ ਪਾਉਣ ਦੇ ਬਜਾਏ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੈ ਜੀ। ਉਹਦੇ ਬੱਸ ਸਟੈਂਡ 'ਚ ਥੋੜ੍ਹਾ ਜਿਹਾ ਪਰਸੈਂਟ, ਵੈਸੇ ਸਵਾਰੀ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਅਸੀਂ ਸ- ਸਵਾਰੀ ਨੂੰ ਗੱਡੀਆਂ ਆ ਕੇ ਰੋਕ ਕੇ ਚੜ੍ਹਾਈ ਜਾਂਦੇ, ਇੰਨੀ ਕੋਈ ਖਾਸ ਦਿੱਕਤ ਨਹੀਂ ਆਉਣ ਦੇ ਰਹੀ ਜੀ।
ਕਿੰਨਾ ਕੁ ਅਸਰ ਪਿਆ ਬੱਸ ਸਟੈਂਡ ਦੇ ਉੱਤੇ? ਰੂਟ ਕਿੰਨੇ ਕੁ ਪ੍ਰਭਾਵਿਤ ਹੈ ਲੱਗਦਾ ਇਸ ਅੰਦਾਜ਼ਾ?
ਰੂਟ ਬਾਬੂ ਬਸ ਥੋੜ੍ਹੇ ਆ ਵੀ ਮੰਨ ਲਿਆ ਵੀ ਦਸ ਪੰਦਰਾਂ ਰੂਟ ਵਿੱਚੋਂ ਘੱਟ ਨਹੀਂ ਚੱਲੀ ਜਾ ਰਹੀ ਜੀ।
ਤੁਹਾਡੇ ਵੱਲੋਂ ਪ੍ਰਬੰਧ ਯਾਤਰੀਆਂ ਦੀ ਸਹੂਲਤ ਵਾਸਤੇ ਕੋਈ?
ਹਾਂਜੀ, ਸਾਡੇ ਵੱਲੋਂ ਤੁਰੰਤ ਬੱਸਾਂ ਰੋਕ ਰੋਕ ਚੜ੍ਹਾਈ ਜਾ ਰਹੇ ਹਾਂ ਬੱਸਾਂ, ਕੋਈ ਦਿੱਕਤ ਨਹੀਂ ਆਉਣ ਦੇ ਰਹੀ ਜੀ।
ਮੇਰਾ ਨਾਮ ਨਿਧੀ ਸ਼ਰਮਾ ਹੈ।
ਕਿੱਥੋਂ ਆਏ ਹੋ?
ਅੱਠ
ਘੱਗੇ ਤੋਂ।
ਅੱਜ ਕਿੱਥੇ ਜਾਣਾ ਤੁਸੀਂ?
ਵਜੇ ਤੋਂ ਗੱਡੀਆਂ ਬਹੁਤ
ਅਸੀਂ ਪਟਿਆਲੇ ਜਾਣਾ ਹੈ।
ਅੱਛਾ, ਬੱਸ ਆਣੀ ਨਹੀਂ ਕੋਈ?
ਨਹੀਂ, ਆ ਨਹੀਂ ਰਹੀ।
ਕੀ ਕਰਦੇ ਹੋ ਪਟਿਆਲੇ?
ਕਾਲਜ 'ਚ ਸਟੱਡੀ ਕਰਦੇ ਹਾਂ।
ਘੰਟਾ
ਸਾਡਾ ਨੌ ਵਜੇ ਦਾ ਟਾਈਮ ਹੈ।
ਕਿੰਨੇ ਘੰਟੇ ਖੜੇ ਨੂੰ ਉਰੇ?
ਸਾਨੂੰ ਦੋ ਘੰਟੇ ਵਾਂਗੂ ਹੋ ਗਏ ਇੱਥੇ ਖੜ੍ਹੇ ਨੂੰ।
ਪੁੱਛਿਆ ਇੱਥੇ ਕੀ ਕਾਰਨ ਬੱਸ ਨਹੀਂ ਆ ਰਹੀ?
ਕਹਿੰਦੇ ਹੜਤਾਲ ਹੈ ਅੱਜ ਬੱਸਾਂ ਦੀ।
ਫਿਰ ਹੁਣ ਤੁਸੀਂ ਜਾਓਗੇ ਜਾਂ ਵਾਪਸ ਜਾਓਗੇ?
ਬਸ ਜਦੋਂ ਆਓਗੇ ਫਿਰ ਹੀ ਜਾਵਾਂਗੇ।
ਦਸ ਬੱਸਾਂ ਵਗ ਗਈਆਂ ਬਾਬੂ, ਹੜਤਾਲ ਦਸ ਬੱਸਾਂ ਲੰਘ ਗਈਆਂ।
ਸਮੱਸਿਆ ਕੀ ਹੈ? ਸਮੱਸਿਆ ਕੀ ਹੈ?
ਬੱਸ 'ਚ ਚੜ੍ਹਨ ਨੂੰ ਥਾਂ ਨਹੀਂ ਹੈਗੀ, ਬੱਸਾਂ ਬਹੁਤ ਘੱਟ ਨੇ।
ਮਤਲਬ ਬੱਸਾਂ ਜਾ ਰਹੀਆਂ ਨੇ ਵੈਸੇ,
ਬੱਸਾਂ ਤਾਂ ਜਾ ਰਹੀਆਂ ਨੇ ਪਰ ਚੜ੍ਹਨ ਦੀ ਥਾਂ ਨਹੀਂ ਹੈਗੀ, ਮਤਲਬ ਬਹੁਤ ਘੱਟ ਬੱਸਾਂ ਆਉਂਦੀਆਂ ਨੇ। ਵੀ ਇਹਨਾਂ ਨੂੰ ਜਿਵੇਂ ਉਹਨਾਂ ਨੂੰ ਪੇ ਵਗੈਰਾ ਨਹੀਂ ਦਿੰਦੇ ਹੈਗੇ, ਦੇਣੀ ਚਾਹੀਦੀ ਹੈ ਟਾਈਮ 'ਤੇ, ਤਾਂ ਹੀ ਉਹਨਾਂ ਦਾ ਵੀ, ਕਿਉਂਕਿ ਘਰੇ ਉਹਨਾਂ ਦੀ ਵੀ ਦਿੱਕਤ ਵਗੈਰਾ ਹੁੰਦੀ ਹੈ।
ਉਹਨਾਂ ਦੇ ਨਾਲ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ।
ਹਾਂਜੀ।
ਇਹ ਪੀਆਰਟੀਸੀ ਦੇ ਕਰਮਚਾਰੀਆਂ ਵੱਲੋਂ ਧਰਨੇ ਨੂੰ ਲੈ ਕੇ ਹੈ ਜੀ।
ਹਾਂਜੀ।
ਕੀ ਕੀ ਹਾਲਾਤ ਨੇ ਦੇਖੇ ਬੱਸ ਸਟੈਂਡ ਦੇ?
ਹਾਲਾਤ ਪਾਤੜਾਂ ਦੇ ਠੀਕ ਨੇ ਜੀ, ਓਪਨ ਹੈ, ਬੱਸਾਂ ਆ ਰਹੀਆਂ ਨੇ, ਜ- ਸਵਾਰੀਆਂ ਜਾ ਰਹੀਆਂ ਨੇ।
ਬੱਸਾਂ ਘੱਟ ਆ ਰਹੀਆਂ ਨੇ ਵੈਸੇ ਲੱਗਦਾ?
ਹਾਂ, ਘੱਟ ਨੇ ਜੀ, ਪਹਿਲਾਂ ਨਾਲੋਂ ਘੱਟ ਨੇ।
ਧਰਨਾ ਵਗੈਰਾ ਕੋਈ ਮੁਲਾਜ਼ਮਾਂ ਵੱਲੋਂ?
ਨਹੀਂ ਨਹੀਂ, ਮੁਲਾਜ਼ਮਾਂ ਵੱਲੋਂ ਇੱਥੇ ਕੋਈ ਧਰਨਾ ਨਹੀਂ ਹੈਗਾ ਜੀ, ਬਿਲਕੁਲ ਸ਼ਾਂਤੀ ਹੈ।
ਸ਼ਾਂਤੀ ਹੈ ਸਾਰੀ? ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਮੁਲਾਜ਼ਮ?
ਯਾਤਰੀ ਨੂੰ ਪਰੇਸ਼ਾਨੀ ਤਾਂ ਦੇਖੋ ਹੋ ਹੀ ਰਹੀ ਹੈ ਜੀ, ਬਾਕੀ ਸਰਕਾਰ ਦੇਖ ਰਹੀ ਹੈ ਇਸ ਚੀਜ਼ਾਂ ਨੂੰ। ਹਾਂਜੀ।
ਕੋਈ ਸਮੱਸਿਆ ਤਾਂ ਨਹੀਂ ਕਿਸੇ ਤਰ੍ਹਾਂ ਦੀ?
ਨਹੀਂ, ਕੋਈ ਸਮੱਸਿਆ ਨਹੀਂ।